ਪੁਲਿਸ ਦੇ ਵੱਲੋਂ ਰਾਤ ਦੇ ਸਮੇਂ ਲਗਾਤਾਰ ਪੰਜ ਕਿਲੋਮੀਟਰ ਪੈਦਲ ਚੱਲ ਕੇ ਇੱਕ ਕੇਸ ਨੂੰ ਟਰੇਸ ਕੀਤਾ ਗਿਆ ਹੈ। ਦੱਸਦੇ ਕਿ ਫਰੀਦਕੋਟ ਪੁਲਿਸ ਦਾ ਪੁਲਿਸ ਦੇ ਵੱਲੋਂ ਦੇਰ ਰਾਤ ਇੱਕ ਕੇਸ ਨੂੰ ਟਰੇਸ ਕੀਤਾ ਗਿਆ ਹੈਗਾ। ਪਿੰਡ ਕੋਨੀਵਾਲਾ ਦੇ ਵਿੱਚ ਇੱਕ ਕਾਰੋਬਾਰੀ ਦੇ ਘਰੋਂ ਸੋਨੇ ਦੇ ਗਹਿਣੇ ਅਤੇ ਪੰਜ ਲੱਖ ਰੁਪਏ ਦੀ ਨਕਦੀ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਸੀਗਾ, ਜਿਸ ਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਦੋਸ਼ੀ ਨੂੰ ਮਹਿਜ ਪੰਜ ਘੰਟਿਆਂ ਦੇ ਅੰਦਰ ਹੀ ਗ੍ਰਿਫਤਾਰ ਕਰ ਲਿਆ ਗਿਆ ਤੇ ਇਸ ਉਸ ਦੇ ਕੋਲੋਂ ਚੋਰੀ ਕੀਤੇ ਹੋਏ ਸੋਨੇ ਦੇ ਗਹਿਣੇ ਅਤੇ ਪੰਜ ਲੱਖ ਰੁਪਏ ਦੀ ਨਕਦੀ ਬਰਾਮਦ ਕਰ ਲਈ ਗਈ ਹੈ। ਦੱਸਦੇ ਕਿ ਜਾਣਕਾਰੀ ਦੇ ਮੁਤਾਬਕ ਦੱਸਿਆ ਜਾ ਰਿਹਾ ਹੈਗਾ ਕਿ ਅ, ਜਸਮੀਤ ਸਿੰਘ ਸਾਨੀਵਾਲ ਨੇ ਦੱਸਿਆ ਹੈਗਾ ਕਿ ਪਿੰਡ ਕੋਨੀਵਾਲਾ ਦੇ ਵਿਖੇ ਹੋਈ ਇੱਕ ਚੋਰੀ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਸਿਰਫ ਕੁਝ ਹੀ ਘੰਟਿਆਂ ਦੇ ਵਿੱਚ ਇਸ ਦੋਸ਼ੀ ਨੂੰ ਗ੍ਰਿਫਤਾਰ ਅ, ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ ਤੇ ਦੇਰ ਰਾਤ ਕੋਨੀਵਾਲਾ ਦੇ ਵਿਖੇ ਪੰਜ ਲੱਖ ਰੁਪਏ ਅਤੇ ਸੋਨਾ ਚੋਰੀ ਕਰਨ ਦਾ ਜਿਹੜਾ ਕਿ ਮਾਮਲਾ ਮਹਿਜ ਛੇ ਘੰਟਿਆਂ ਦੇ ਵਿੱਚ ਹੀ ਸੁਲਝਾ ਲਿਆ ਗਿਆ ਹੈ। ਇਸ ਬਾਬਤ ਪੁਲਿਸ ਦਾ ਕੀ ਕੁਝ ਕਹਿਣਾ ਹੈਗਾ, ਆਓ ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ।
ਧੰਨਵਾਦ ਕਰਦਾ ਜੀ। ਤੁਰੰਤ ਹੀ ਵੀਹ ਤੋਂ ਪੱਚੀ ਮਿੰਟਾਂ ਦੇ ਵਿੱਚ ਪੁਲਿਸ ਨੇ ਪਹੁੰਚ ਕੇ ਤੇ ਬੰਦਾ ਰਿਕਵਰੀ ਕੀਤਾ, ਸਮਾਨ ਰਿਕਵਰੀ ਕੀਤਾ। ਜਿੰਨਾ ਟੋਟਲ ਮੇਰਾ ਸਮਾਨ ਸੀਗਾ, ਸਾਰਾ ਮੈਨੂੰ ਅ, ਅ, ਦਵਾ ਕੇ ਦਿੱਤਾ ਜੀ। ਸਮਾਨ ਮੇਰੇ ਕੋਲੇ ਪ੍ਰੈਜ਼ੈਂਟ ਆ ਗਿਆ ਜੀ ਤੇ ਮੈਂ ਪੰਜਾਬ ਪੁਲਿਸ ਦਾ, ਫਰੀਦਕੋਟ ਪੁਲਿਸ ਦਾ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਨਾ- ਇਹ ਬੰਦਿਆਂ ਨੂੰ ਨੱਥ ਪਾਈ ਜਾਵੇ।
ਕੀ ਸਮਾਨ ਸੀ ਔਰ ਕਿੰਨਾ ਕੁ ਸੀ?
ਕੁਝ ਕੈਸ਼ ਸੀਗਾ ਜੀ, ਕੁਝ ਗੋਲਡ ਸੀਗਾ ਤੇ ਟੋਟਲ ਸਮਾਨ ਦੀ ਰਿਕਵਰੀ ਹੋ ਗਈ ਹੈ ਜੀ।
ਤੇ ਤੁ- ਤੁਸੀਂ ਕੀ ਕਾਰੋਬਾਰ ਕਰਦੇ ਹੋ?
ਮੇਰਾ ਅ, ਇੱਕ ਸ਼ੋਰੂਮ ਹੈ ਜੀ ਤੇ ਖੇਤੀਬਾੜੀ ਦਾ ਕੰਮ ਕਰਦਾ ਜੀ ਮੈਂ ਨਾਲ।
ਅਹ ਕਿੰਨੇ ਵਜੇ ਨੂੰ ਇਹ ਘਟਨਾ ਵਾਪਰੀ ਹੈ ਔਰ ਤੁਸੀਂ ਪਰਿਵਾਰ ਕਿੱਥੇ ਸੀ ਔਰ ਕਿਸ ਤਰੀਕੇ ਦੇ ਨਾਲ ਘਟਨਾ ਹੋਈ ਸਾਰੀ?
ਕਿੰਨੇ ਚਿਰ ਚ?
ਅਸੀਂ ਸ਼ਾਪ ਤੋਂ ਜਦੋਂ ਘਰ ਵਾਪਸ ਜਾ ਰਹੇ ਸੀਗੇ ਜੀ, ਘਰ ਦੇ ਜਿੱਦਾਂ ਹੀ ਅਸੀਂ ਜਾ ਕੇ ਲੌਕ ਖੋਲ੍ਹਦੇ ਹਾਂ ਜੀ, ਸਾਰੇ ਘਰ ਦੀ ਤੋੜ-ਫੋੜ ਕੀਤੀ ਵੀ ਸੀਗੀ। ਲੋਕਰ ਵੀ ਗਾਇਬ ਸੀਗਾ, ਜਿਹਦੇ ਵਿੱਚ ਕੈਸ਼ ਤੇ ਗੋਲਡ ਸੀਗਾ ਜੀ। ਤੇ ਉਹ ਤੁਰੰਤ ਹੀ ਅਸੀਂ ਪੁਲਿਸ ਪਾਰਟੀ ਨੂੰ ਇਤਲਾਹ ਕੀਤੀ ਜੀ। ਸਾਡੇ ਕੋਲੇ ਵੀਹ ਮਿੰਟਾਂ ਦੇ ਵਿੱਚ ਪੱਚੀ ਚ ਪੁਲਿਸ ਪਾਰਟੀ ਪਹੁੰਚ ਗਈ, ਐਸਐਚਓ ਸਾਹਿਬ ਪਹੁੰਚ ਗਏ, ਡਿਪਟੀ ਸਾਹਿਬ ਪਹੁੰਚ ਗਏ, ਐਸਪੀ ਸਾਹਿਬ ਪਹੁੰਚ ਗਏ। ਨਾਲ ਦੀ ਨਾਲ ਤੁਰੰਤ ਮੌਕੇ ਤੇ ਕਾਰਵਾਈ ਕਰਕੇ ਮੌਕੇ ਤੇ ਬੰਦੇ ਨੂੰ ਸਪੁਰਦ ਕਰਕੇ ਸਾਡੇ ਸਮਾਨ ਦੀ ਰਿਕਵਰੀ ਕਰਵਾਈ ਜੀ। ਮੈਂ ਧੰਨਵਾਦ ਕਰਦਾ ਫਰੀਦਕੋਟ ਪੁਲਿਸ ਦਾ ਤੇ ਤਹਿ ਦਿਲੋਂ ਧੰਨਵਾਦ ਹੈ ਜੀ।
ਹੁਣ ਹਜੇ ਵੀ ਕਈ ਵਾਰ ਇਹ ਲੋਕ ਕਹਿ ਰਹੇ ਆ ਕਿ ਪੁਲਿਸ ਮੌਕੇ ਤੇ ਨਹੀਂ ਪਹੁੰਚਦੀ ਗੀ, ਹੱਲ ਨਹੀਂ ਕਰਦੀ ਗੀ। ਤੁਸੀਂ ਇਹ ਸੁਨੇਹਾ ਉਹ ਲੋਕਾਂ ਨੂੰ ਕੀ ਦੇਣਾ ਚਾਹੁੰਦੇ ਹੋ?
ਮੇਰੇ ਵਾਸਤੇ ਜੀ ਪੁਲਿਸ ਹਰ ਇੱਕ ਵਾਸਤੇ ਹੀ ਰੱਬ ਬਣ ਕੇ ਆਈ ਆ ਜੀ। ਅ, ਇਹ ਆਪਾਂ ਇਹ ਇੱਕ ਸਿਰਫ ਅਫਵਾਹ ਹੁੰਦੀਆਂ। ਪੰਜਾਬ ਪੁਲਿਸ ਆਪਣੇ ਲਈ ਬਣੀ ਆ, ਆਪਣੀ ਅ, ਸਹਾਇਤਾ ਲਈ ਬਣੀ ਆ ਤੇ ਮੈਂ ਉਹਦੀ ਜਿਉਂਦੀ ਜਾਗਦੀ ਉਦਾਹਰਨ ਆ। ਤੁਸੀਂ ਮੰਨੋ, ਵੀਹ ਪੱਚੀ ਮਿੰਟ, ਤੀਹ ਮਿੰਟ ਦੇ ਵਿੱਚ, ਦੋ ਘੰਟਿਆਂ ਦੇ ਵਿੱਚ ਬੰਦਾ ਰਿਕਵਰ ਕਰਕੇ ਸਾਰਾ ਸਮਾਨ ਮੈਨੂੰ ਸਪੁਰਦ ਕਰ।
ਉੱਥੇ ਦਾ ਨਾ ਇੱਕ ਬੰਦਾ ਹੈਗਾ ਜਸਪਾਲ ਸਿੰਘ, ਅਹ ਜਾਣੀ ਕਿ ਜਿਹੜਾ ਉੱਥੇ ਦਾ ਬਸ਼ਿੰਦਾ ਸੀ ਰਬਦੀਪ, ਉਹ ਵੈਸੇ ਤਾਂ ਦੁਕਾਨ ਕਰਦਾ ਆਪਣੇ ਘੋਨੀ ਵਾਲੇ, ਉਹ- ਉੱਥੇ ਗੋਲੇ ਵਾਲੇ, ਉਹਦੀ ਕੱਪੜਿਆਂ ਦੀ ਰੈਡੀਮੇਡ ਗਾਰਮੈਂਟਸ ਦੀ ਦੁਕਾਨ ਹੈ। ਸ਼ਾਮ ਨੂੰ ਜਦੋਂ ਘਰੇ ਆਏ, ਉਹਨਾਂ ਨੂੰ ਪਤਾ ਲੱਗਾ ਘਰ 'ਚ ਹਾਊਸ ਬ੍ਰੇਕ ਜਿਹਨੂੰ ਕਹਿੰਦੇ ਆ, ਉਹ ਹੋਇਆ ਪਿਆ ਸੀ, ਸ਼ੀਸ਼ੇ ਤੋੜ ਕੇ ਕੋਈ ਅੰਦਰ ਵੜਿਆ ਸੀ। ਤਾਂ ਉਹਨਾਂ ਨੇ ਫਿਰ ਚੋਰੀ ਦੀ ਰਿਪੋਰਟ ਕਰਵਾਈ, ਜਿਸ 'ਚ ਕਾਫੀ ਉਹਨੇ ਭਾਰੀ ਮਾਤਰਾ 'ਚ ਪੈਸੇ, ਚੌਦਾਂ ਕੁ ਲੱਖ ਰੁਪਈਆ ਲਿਖਾਇਆ, ਨਾਲ ਤੋਂ ਕੁਝ ਤੋਲੇ ਸੋਨਾ, ਤਿੰਨ ਚਾਰ ਤੋਲੇ ਸੋਨਾ ਲਿਖਵਾਇਆ ਸੀ। ਸਾਨੂੰ ਜਦੋਂ ਅਹ, ਜਾਣਕਾਰੀ ਮਿਲੀ, ਸਾਡੇ ਐਸਐਚਓ ਸਾਹਿਬ ਨੂੰ, ਉਹ ਮੌਕੇ ਤੇ ਪਹੁੰਚੇ, ਫਿਰ ਡੀਐਸਪੀ ਸਾਹਿਬ ਪਹੁੰਚੇ, ਸੀਆਈਏ ਦੀ ਟੀਮ ਪਹੁੰਚੀ, ਤਾਂ ਅਸੀਂ ਜਾ ਕੇ ਮੌਕੇ ਤੇ ਹੀ ਤੁਰੰਤ ਤਫਤੀਸ਼ ਜਿਹਨੂੰ ਵੀ ਕਹਿੰਦੇ ਸ਼ੁਰੂ ਕਰਤੀ ਹੈ। ਅਸੀਂ ਉੱਥੇ ਇਹਦੇ 'ਚ ਖਾਸ ਗੱਲ ਇਹ ਹੈ ਕਿ ਸਾਡੇ ਕੋਲ ਇੱਕ ਸਪੈਸ਼ਲੀ ਟ੍ਰੇਨਡ ਅਲੱਗ-ਅਲੱਗ ਕਿਸਮ ਦੇ ਡੌਗ ਹੈਗੇ ਆ, ਜਿਹਦੇ 'ਚ ਇੱਕ ਸਨਿਫਰ ਡੌਗ ਹੈਗਾ ਜਿਹੜਾ ਪੈੜਾਂ ਫੜਦਾ, ਜਿਹਨੂੰ ਆਪਾਂ ਆਨੇ ਪੰਜਾਬੀ। ਉੱਥੇ ਚੋਰ ਦੀਆਂ ਪੈੜਾਂ ਲੱਗੀਆਂ ਹੋਈਆਂ ਸੀ ਤੇ ਉਹ ਸਨਿਫਰ ਡੌਗ ਨੇ ਪੈੜਾਂ ਉਹ ਤਕਰੀਬਨ ਉਹਦੀਆਂ ਜਦੋਂ ਚੋਰ ਦੀਆਂ ਫੜ ਲਈਆਂ ਤਾਂ ਤਕਰੀਬਨ ਉਹ ਪੰਜ ਕਿਲੋਮੀਟਰ ਤੱਕ ਸਾਡਾ ਜਿਹੜਾ ਡੌਗ ਹੈਗਾ ਉਹਨੂੰ ਟਰੇਸ ਕਰਕੇ ਪੁਲਿਸ ਵਾਲੇ ਤੇ ਉਹ ਜਾਣੇ ਰਲ ਕੇ ਟਰੇਸ ਕਰਕੇ ਲੈ ਗਏ। ਉਹਨੇ ਰਸਤਾ ਸਾਨੂੰ ਜੋ ਦਿਖਾਇਆ, ਉੱਤੇ ਹੀ ਚੱਲਦੇ ਚੱਲਦੇ ਤੇ ਵਿਦਇਨ ਟੂ ਆਵਰਸ ਅਸੀਂ ਉਹ ਜਾਣੀ ਕਿ ਅਹ, ਚੋਰੀ ਚੋਰ ਨੂੰ ਟਰੇਸ ਕਰ ਲਿਆ ਤੇ ਜਾਣੀ ਕਿ ਨਾਲ ਨਾਲ ਸਾਡਾ ਜਿਹੜਾ ਕਿ ਮਾਲ ਸੀ ਉਹ ਰਿਕਵਰ ਹੋ ਗਿਆ। ਤਿੰਨ ਚਾਰ ਤੋਲੇ ਸੋਨਾ ਸੀ, ਪੰਜ ਲੱਖ ਰੁਪਈਆ ਸੀ, ਉਹ ਸਾਰਾ ਹੀ ਰਿਕਵਰ ਕਰ ਲਿਆ। ਚੋ ਉਹ ਫਿਰ ਚੋਰ ਵੀ ਫੜ ਲਿਆ। ਖਾਸੀਅਤ ਇਹਦੇ ਵਿੱਚ ਇਹ ਹੈ ਕਿ ਜਿਹੜਾ ਸਾਡਾ ਸਪੈਸ਼ਲੀ ਟ੍ਰੇਨਡ ਹੈਗਾ, ਚਲੋ ਅਸੀਂ ਵੀ ਮੌਕੇ ਤੇ ਤੁਰੰਤ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਨੇ ਸਾਡੀ ਬੜੀ ਜਿਹੜੀ ਟ੍ਰੇਸਰ ਡੌਗ ਨੇ ਬੜੀ ਹੈਲਪ ਕੀਤੀ ਹੈ।
ਕਿੰਨੇ ਬੰਦੇ ਨੇ ਚੋਰੀ ਕੀਤੀ? ਇਕੱਲੇ ਸੀ ਜਾਂ?
ਕੱਲਾ ਸੀ ਜੀ, ਇਹ ਕੱਲਾ ਹੀ ਸੀ ਜੋ ਹੈਗਾ ਬੰਦਾ ਸੀ। ਉਹ ਨੇੜੇ ਨੇ- ਨੇੜੇ ਹੀ ਉੱਥੇ ਜਾਣੀ ਕਿ ਖੇਤਾਂ 'ਚ ਉਹਦਾ ਘਰ ਹੈਗਾ, ਉਹ ਕੱਲਾ ਹੀ ਬੰਦਾ ਸੀ।
ਟੋਟਲ ਅਮਾਉਂਟ ਕਿੰਨੀ ਦੱਸੀ ਗਈ ਹੈ?
ਉਹਨੇ ਜਿਹੜੀ ਉਹਨਾਂ ਨੇ ਕਿਹਾ, ਕਿਉਂਕਿ ਜਦੋਂ ਸ਼ੁਰੂ 'ਚ ਪ੍ਰੀਲਿਮਿਨਰੀ ਜਾਣਕਾਰੀ ਤੁਰੰਤ ਸਾਨੂੰ ਦਿੱਤੀ ਅਸੀਂ ਤੇ ਫਿਰ ਨਾਲੋਂ ਨਾਲ ਹੀ ਐਫ ਆਈ ਆਰ ਦਰਜ ਕਰਤੀ ਨਾ ਜੀ। ਉਦੋਂ ਉਹਨਾਂ ਨੇ ਅਜੇ ਅਕਾਊਂਟ ਫੋਰ ਕੀਤਾ ਨਹੀਂ, ਉਦੋਂ ਤੇ ਉਹਨਾਂ ਨੇ ਚੌਦਾਂ ਲੱਖ ਰੁਪਈਆ ਤੇ ਤੇ ਚਾਰ ਕੁ ਤੋਲੇ, ਚਾਰ ਪੰਜ ਤੋਲੇ ਸੋਨਾ ਲਿਖਾਇਆ ਸੀ, ਬਟ ਜਿਹੜਾ ਰਿਕਵਰ ਹੋਇਆ ਪੰਜ ਲੱਖ ਰੁਪਈਆ ਤੇ ਚਾਰ ਕੁ ਤੋਲੇ ਸੋਨਾ ਹੈ। ਫਿਰ ਉਹ ਟੈਲੀ ਕੀਤਾ ਉਹਨਾਂ ਨੇ ਜਿਹੜੇ ਆਪਣੇ ਕੰਪਲੇਨੈਂਟ ਹੈ ਐਫ ਆਈ ਆਰ ਦੇ, ਤੇ ਉਹ ਜਿੰਨਾ ਸੀ, ਜਿੰਨਾ ਰਿਕਵਰ ਹੋਇਆ ਤੇ ਓਨਾ ਹੀ ਨਿਕਲਿਆ। ਉਹ ਕਹਿੰਦੇ ਪਹਿਲਾਂ ਸਾਨੂੰ ਆਈਡੀਆ ਨਹੀਂ ਸੀ ਕਿ ਕਿਉਂਕਿ ਉਹਨਾਂ ਦੇ ਘਰੇ ਕਈ ਵਾਰੀ ਪੈਸੇ ਵਪਾਰੀ ਹੈਗੇ ਜ਼ਿਆਦਾ ਹੁੰਦੇ, ਬਟ ਅਲਟੀਮੇਟਲੀ ਉਹ ਜੋ ਰਿਕਵਰ ਹੋਇਆ ਓਨਾ ਹੀ ਚੋਰੀ ਹੋਇਆ ਸੀ।
ਤੁਹਾਡੇ ਵੱਲੋਂ ਕਿੱਦਾਂ ਕਾਰਵਾਈ ਕੀਤੀ ਗਈ ਹੈ?
ਅਸੀਂ ਇੱਕ ਜਿੱਦਾਂ ਤੁਹਾਨੂੰ ਦੱਸਿਆ ਕਿ ਤੁਰੰਤ ਮੌਕੇ ਤੇ ਪਹੁੰਚੇ, ਐਫ ਆਈ ਆਰ ਤੇ ਚਲੋ ਲਾਂਚ ਕਰਨੀ ਹੁੰਦੀ, ਪੁਲਿਸ ਦੀ ਡਿਊਟੀ ਹੁੰਦੀ ਹੈ। ਇਹ 'ਚ ਸਾਡਾ ਜਿਹੜਾ ਇੱਕ ਸੀ ਆਈ ਏ ਟੀਮ ਪਹੁੰਚੀ, ਆਪਣੇ ਡੀਐਸਪੀ ਸਾਹਿਬ ਫਿਰ ਪਹੁੰਚੇ ਤੇ ਸਪੈਸ਼ਲਾਈਜ਼ਡ ਡੌਗ ਹੈਗਾ ਕਿਉਂਕਿ ਉੱਥੇ ਪੈੜਾਂ ਸੀ, ਫੋਰੈਂਸਿਕ ਟੀਮਾਂ ਵੀ ਅਸੀਂ ਬੁਲਾਈਆਂ, ਤੇ ਉਹ ਡੌਗ ਨੇ ਜਿਹੜੀਆਂ ਪੈੜਾਂ ਜਿਹੜੀਆਂ ਫੜ ਲੀਆਂ ਤੇ ਤਕਰੀਬਨ ਉਹ ਪੰਜ ਕਿਲੋਮੀਟਰ ਪੁਲਿਸ ਦੀਆਂ ਟੀਮਾਂ ਤੇ ਡੌਗ ਉਹਦੇ ਡੌਗ ਦੇ ਪਿੱਛੇ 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 ਚੱਲਦੀਆਂ ਰਹੀਆਂ ਤੇ ਅਲਟੀਮੇਟਲੀ ਉਹ ਸਾਨੂੰ ਚੋਰ ਦੇ ਘਰੇ ਹੀ ਲੈ ਗਿਆ ਜੀ। ਵਿਦਇਨ ਟੂ ਆਵਰਸ ਫਿਰ ਸਾਰਾ ਕੁਝ ਹੋ ਗਿਆ, ਚੋਰ ਟਰੇਸ ਹੋ ਗਿਆ। ਚਲੋ ਅੱਜ ਉਹਦੇ ਤੋਂ ਅਸੀਂ ਰਿਕਵਰੀ ਵੀ ਕਰਵਾ ਲਈ ਹੈਗੀ ਆ ਤਾਂ ਬੰਦਾ ਅਰੈਸਟ ਵੀ ਕਰ ਲਿਆ।